ਕਿ ਮੈਂ ਗੁਰੂ ਰਾਮਦਾਸ ਜੀ ਦੀ ਧਰਤੀ 'ਚ ਪਧਾਰ ਕੇ ਪ੍ਰਧਾਨ ਸਾਹਿਬ का ਬਹੁਤ ਬਹੁਤ ਧੰਨਵਾਦ ਤਹਿ ਦਿਲ ਦੇ ਨਾਲ ਕਰਦਾ। ਉਹਨਾਂ ਨੇ ਆਪਣਾ ਸਮਾਂ ਕੱਢਿਆ और हम लोग जो CSR activities में कुछ थोड़ा बहुत योगदान करते रहते हैं, we find कि SGPC से बेहतर कोई संस्था नहीं, जहाँ पे जो डायरेक्ट पब्लिक के यूज़ में एक एम्बुलेंस आएगी। ये हमारा कमिटमेंट था। आज महाराज ने ये मौका दिया, सौभाग्य दिया कि मैं यहाँ आके ये पावन कार्य कर पाया। पुनः मैं प्रधान साहब का और समस्त संगत जो यहाँ SGPC की उपस्थित है, उनका बहुत बहुत धन्यवाद करता हूँ कि वो ये एक छोटा सा हमारी तरफ से उपहार को ग्रहण करें और हमें भगवान, जैसे प्रधान साहब ने कहा, और तरक्की दे ताकि हम बढ़ चढ़ के और योगदान आगे समय पे।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਬਹੁਤ ਸਾਰੇ ਜਿਹੜੇ ਬੈਂਕ ਆ, ਉਹ ਆਪਣੇ ਤੌਰ ਤੇ CSR ਦੇ ਵਿੱਚੋਂ ਸਮੇਂ-ਸਮੇਂ ਵਿੱਚ ਇੱਥੇ ਕੁਛ ਨਾ ਕੁਛ ਅਰਪਿਤ ਕਰਕੇ ਜਾਂਦੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਨੂੰ। ਤੇ ਅੱਜ ਮੈਨੂੰ ਖੁਸ਼ੀ ਆ, ਕੇਨਰਾ ਬੈਂਕ ਦੇ ਸਾਡੇ ਚੇਅਰਮੈਨ ਸਾਹਿਬ ਆਹਲੂਵਾਲੀਆ ਸਾਹਿਬ, ਇਹਨਾਂ ਦੇ ਰੀਜਨਲ ਮੈਨੇਜਰ ਤੇ ਚੰਡੀਗੜ੍ਹ ਹੈੱਡ ਆਫਿਸ ਦੇ ਮੈਨੇਜਰ ਸਾਹਿਬਾਨ, ਸਮੁੱਚੇ ਸਾਰੇ ਇੱਥੋਂ ਦੀ ਲੋਕਲ ਬ੍ਰਾਂਚ ਦੇ ਜਿੰਨੇ ਵੀ ਅਫੀਸ਼ੀਅਲਸ ਆ, ਉਹ ਸਾਰੇ ਪਹੁੰਚੇ ਆ। ਮੈਂ ਜਿੱਥੇ ਇਹਨਾਂ ਨੂੰ, ਕਿਉਂਕਿ ਬੰਗਲੌਰ ਨਿਵਾਸੀ ਤੇ ਮੈਂ ਬੰਗਲੌਰ ਪਿਛਲੇ ਮਹੀਨੇ ਜਾ ਕੇ ਆਇਆ, ਪਰ ਟਕਰਾਅ ਆਪਣਾ ਹੁਣ ਹੋਇਆ, ਨਹੀਂ ਤਾਂ ਉਦੋਂ ਮਿਲ ਕੇ ਆਉਂਦੇ ਇਹਨਾਂ ਨੂੰ। ਤੇ ਇਹਨਾਂ ਨੇ ਅੱਜ ਇੱਕ ਐਂਬੂਲੈਂਸ ਜਿਹੜੀ ਇਹ ਮਾਡਰਨ ਤੌਰ ਤੇ ਆ, ਜਿਹੜੀ ਤੁਸੀਂ ਦੇਖ ਰਹੇ ਆ, ਇਹ ਅੱਜ ਸਾਨੂੰ ਡੋਨੇਟ ਕੀਤੀ ਆ ਇੱਥੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਅਰਦਾਸ ਵੀ ਕਰਦਾ ਕਿ ਸਤਿਗੁਰੂ ਜੀ, ਇਹ ਦਰ ਤੁਹਾਡਾ ਸਮੁੱਚੀ ਮਨੁੱਖਤਾ ਦਾ ਦਰ ਆ। ਇਸ ਦਰ ਤੇ ਲਗਭਗ ਕਿਸੇ ਬਾਹਰਲੇ ਮੁਲਕ ਦੇ ਜਿੰਨੀ ਕੁ ਆਬਾਦੀ ਆ, ਓਨੇ ਕੁ ਰੋਜ਼ ਆ ਕੇ ਲੰਗਰ ਇਸ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਲੰਗਰ 'ਚ ਲੰਗਰ ਛਕ ਜਾਂਦੇ ਆ। ਸੋ ਇਹਨਾਂ ਦੇ ਬੈਂਕ ਦੀ ਵੀ ਤਰੱਕੀ ਹੋਵੇ ਤੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਂ-ਸਮੇਂ ਅਨੁਸਾਰ ਜਿਹੜਾ ਸਾਡੇ ਕੋਲ ਸਰਮਾਇਆ, ਸਾਡੇ ਕੋਲ ਮੇਨ ਤੌਰ ਦੇ ਉੱਤੇ ਗ੍ਰੈਚੁਟੀਆਂ ਜਾਂ ਦੂਸਰੇ ਫੰਡ ਆ, ਬਾਕੀ ਆਪਣਾ ਤਾਂ ਕਿਉਂਕਿ ਲਿਮਟਿਡ ਸੋਰਸ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਪਰ ਉਹਦੇ ਵਿੱਚ ਵੀ ਸਮੇਂ-ਸਮੇਂ ਅਨੁਸਾਰ ਵੱਖ-ਵੱਖ ਬੈਂਕਾਂ ਵੱਲੋਂ ਯੋਗਦਾਨ ਪਾਉਂਦਾ। ਸੋ ਅੱਜ ਕੇਨਰਾ ਬੈਂਕ ਨੇ ਇਹ ਜਿਹੜੀ ਐਂਬੂਲੈਂਸ ਡੋਨੇਟ ਕੀਤੀ ਆ, ਮੈਂ ਸਾਡੇ ਚੇਅਰਮੈਨ ਸਾਹਿਬ, ਰੀਜਨਲ ਮੈਨੇਜਰ ਸਾਡੇ ਚੇਅਰਮੈਨ ਸਾਹਿਬ ਦੇ ਨਾਲ ਆਏ, ਨਾਲ ਚੰਡੀਗੜ੍ਹ ਆਫਿਸ ਦੇ ਵਿੱਚੋਂ, ਇਹਨਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ, ਕਾਮਨਾ ਵੀ ਕਰਦਾ ਅਗਾਂਹ ਤੋਂ ਵੀ ਇਸੇ ਤਰ੍ਹਾਂ ਸਾਡੇ ਨਾਲ ਇਹ ਸਮੇਂ-ਸਮੇਂ ਅਨੁਸਾਰ ਗੁਰੂ ਸਾਹਿਬ ਦੀ ਕਿਰਪਾ ਤੇ ਰਜ਼ਾ ਦੇ ਵਿੱਚ ਇਸ ਅਸਥਾਨ ਦੇ ਉੱਤੇ ਕੁਛ ਨਾ ਕੁਛ ਆਪਣੀ ਤਿਲ ਫੁੱਲ ਭੇਟਾ ਜਿਹੜੀ ਆ, ਉਹ ਅਰਪਿਤ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।